ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹੋਏ ਆ ਪਿੰਡ ਹੰਬੜਾ, ਤਹਿਸੀਲ ਵੀ ਲੁਧਿਆਣਾ ਤੇ ਜ਼ਿਲ੍ਹਾ ਵੀ ਲੁਧਿਆਣਾ। ਬਾਈ ਨੂੰ ਜੇ ਗੱਲ ਕਰ ਲਈਏ, ਕਿਉਂਕਿ ਮੁੱਲਾਪੁਰ ਦਾਖਾਂ ਦੇ ਨੇੜੇ ਬਾਈ ਦਾ ਪਿੰਡ ਰਹਿ ਜਾਂਦਾ। ਬਾਕੀ ਡਿਟੇਲ ਪੁੱਛਾਂਗੇ ਬਾਈ ਨੂੰ, ਜਾਨਵਰ ਦਿਖਾਵਾਂਗੇ ਸੱਜਣੋ ਦੋ। ਇੱਕ ਤਾਂ ਆਹ ਝੋਟੀ ਦਿਖਾਵਾਂਗੇ, ਇਹ ਹੈਗੀ ਆ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਸਿਕੰਦਰ ਦੀ ਝੋਟੀ ਆ। ਦੰਦਾਂ 'ਚ ਵੀ 6 ਦੰਦ ਆ ਤੇ ਪਹਿਲਣ ਦਾ ਯਾਰ ਦੁੱਧ ਦਾ ਰਿਕਾਰਡ ਵੀ ਇਹਦਾ ਚੰਗਾ ਜੇ ਗੱਲ ਕਰ ਲਈਏ। ਦੂਜੇ ਸੂਏ ਵਾਸਤੇ ਗੱਭਣ ਹੈ, 5-7 ਦਿਨਾਂ ਦੀ ਇਸ ਟਾਈਮ ਕੱਚੀ ਹੈ ਜੇ ਗੱਲ ਕਰ ਲਈਏ। ਤੇ ਇੱਕ ਦਿਖਾਵਾਂਗੇ ਉਹ ਵੱਛੀ, ਉਹ ਮੇਰਾ ਖਿਆਲ ਆ ਤੋਕੜ ਗੱਭਣਾ, 7-8 ਮਹੀਨਿਆਂ ਦੀ, ਸੱਤਾਂ ਦੀ ਗੱਭਣਾ, ਦੁੱਧ ਹਲੇ ਵੀ ਦਿੰਦੀ ਆ। ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ। ਆਜੋ, ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਆਜੋ ਜੀ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਕੀ ਹਾਲ ਚਾਲ ਆ ਬਾਈ?
ਨਾਮ ਕੀ ਹੈ ਜੀ ਆਪਣਾ?
ਨਾਮ ਕਮਲਦੀਪ ਸਿੰਘ।
ਕਮਲਦੀਪ ਸਿੰਘ, ਪਿੰਡ?
ਪਿੰਡ ਹੰਬਣਾ।
ਪਿੰਡ ਹੰਬਣਾ, ਤਹਿਸੀਲ ਵੀ ਲੁਧਿਆਣਾ ਆ ਗਈ ਜੀ?
ਤਹਿਸੀਲ ਵੀ ਲੁਧਿਆਣਾ ਜੀ, ਜ਼ਿਲ੍ਹਾ ਵੀ ਲੁਧਿਆਣਾ।
ਜ਼ਿਲ੍ਹਾ ਵੀ ਲੁਧਿਆਣਾ। ਲੁਧਿਆਣੇ ਤੋਂ ਕਿੰਨੀ ਦੂਰ ਆ ਆਪਣਾ ਪਿੰਡ?
ਲੁਧਿਆਣੇ ਤੋਂ 15-16 ਕਿਲੋਮੀਟਰ ਆ ਜੀ।
ਇਧਰੋਂ ਮੁੱਲਾਪੁਰ ਤੋਂ?
ਮੁੱਲਾਪੁਰ ਤੋਂ 12-13 ਕਿਲੋਮੀਟਰ ਆ।
ਮੁੱਲਾਪੁਰ ਤੋਂ ਆ ਗਿਆ 12-13, ਲੁਧਿਆਣੇ ਤੋਂ ਆ ਗਿਆ 15 ਕਿਲੋਮੀਟਰ।
ਹਾਂ ਜੀ।
ਆ ਝੋਟੀ ਤੇ ਮਾਰਦੇ ਪਹਿਲਾਂ ਕੈਮਰਾ, ਇੱਥੋਂ ਕਰ ਲੈਣਾ ਸ਼ੁਰੂ, ਹੈ ਨਾ?
ਹਾਂ ਜੀ, ਹਾਂ।
ਹਾਂ, ਤੋਰ ਦੋ ਖੋਲ ਕੇ, ਨਾਲ ਨਾਲ ਇਹਦੀ ਡਿਟੇਲ ਦੱਸ ਦਿਓ। ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਸੂਆ ਸੂੰਦੀ ਆ ਦੂਜਾ, ਤੇ ਦਿਨ ਕਿੰਨੇ ਕੁ ਕੱਢੂ ਜੇ ਗੱਲਬਾਤ ਕਰ ਲਈਏ? ਐ ਨੂੰ ਹੋ ਜਾ ਬਾਈ, ਐ ਨੂੰ ਹੋ ਕੇ ਦਿਖਾ ਦੀ, ਐ ਨੂੰ ਜਾਊਗੀ।
ਦਿਨ ਬਾਈ ਲੈ ਜੂ ਹਫ਼ਤਾ ਕੁ।
ਪਹਿਲਣ ਨੇ ਬਾਈ ਕਿੰਨਾ ਕੁ ਦੁੱਧ ਕੱਢਿਆ ਨੇ ਜੇ ਆਪਾਂ ਗੱਲ ਕਰ ਲਈਏ?
ਪਹਿਲਣ ਨੇ 14 ਕਿਲੋ ਦਿੱਤਾ।
ਜਮਾ ਜੈਨੂਅਨ ਜਾਣਕਾਰੀ ਦੇਈ।
ਜਮਾ ਜਮਾ ਆਪਣੀ ਜ਼ਿਮੀਂਦਾਰਾਂ ਵਾਲੀ ਗੱਲ ਆ, ਕੋਈ ਵਪਾਰੀ ਕੰਮ ਨਹੀਂ ਆਪਣਾ।
ਠੀਕ ਆ ਗੱਲ।
ਹਾਂ।
14 ਕਿਲੋ ਪਹਿਲਣ ਨੇ ਕੱਢਿਆ। ਦੰਦਾਂ 'ਚ ਹੁਣ ਕਿਵੇਂ ਆ ਇਹ?
ਦੰਦਾਂ 'ਚ ਤਾਂ ਛਿੱਗੀ ਹੋਈ ਹੋ ਗਈ ਹੁਣ।
6 ਦੰਦ।
ਹਾਂ ਜੀ।
ਹਾਂ ਲੈ ਤੋਰ ਦੇ ਬਾਈ ਐ ਨੂੰ। ਹੁਣ ਥੋੜਾ ਜਿਹਾ ਘਰੇਲੂ ਜਾਨਵਰ ਸੱਜਣੋਂ ਡਰ ਜਾਂਦੇ ਨੇ। ਸੂਆ ਹੈਗਾ ਦੂਜਾ, ਆਪ ਹੈਗੀ ਆ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ ਸਿਕੰਦਰ ਦੀ। ਇੱਕ ਹਫ਼ਤਾ ਘੱਟੋ ਘੱਟ ਕੱਢ ਦੂਗੀ ਬਾਈ ਕਹਿੰਦਾ, ਇੱਕ ਦੋ ਦਿਨ ਪਸ਼ੂ ਇੱਧਰ ਉੱਧਰ ਵੀ ਲੈ ਜਾਂਦਾ, ਪਰ ਥਣ ਥੁਣਾ ਜਿਹੜਾ ਝੋਟੀ ਨੂੰ ਨਾ ਐਂ ਲੱਗਿਆ ਪੂਰਾ ਟੌਪ ਕੁਆਲਿਟੀ ਦਾ ਜੇ ਗੱਲਬਾਤ ਕਰ ਲਈਏ। ਥਣ ਥੁਣ ਚੰਗਾ ਲੱਗਿਆ ਤੇ ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਮੈਂ, ਘਰੇਲੂ ਜਾਨਵਰ ਡਰ ਜਾਂਦੇ ਨੇ। ਦਿਖਾ ਦੇ ਇੱਥੇ ਤੋਂ, ਇੱਥੇ ਤੋਂ ਬਾਡੀ ਬੂਡੀ ਦਿਖਾ ਦੇ। ਹਾਂ, ਬੰਨ ਦੇ ਬਾਈ ਨੇੜੇ ਜਾ ਕੇ। ਇੱਥੋਂ ਬਾਡੀ ਬੂਡੀ ਦਿਖਾ ਦੇ, ਬਾਡੀ ਬੂਡੀ ਵੀ ਲਾਜਵਾਬ ਆ ਸੱਜਣੋ ਜੇ ਗੱਲਬਾਤ ਕਰ ਲਈਏ। ਉੱਤੋਂ ਪੁੱਠੇ ਪੱਠੇ ਦੀ ਵੀ ਫੁੱਲ ਚੜਾਈ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਝੋਟੀ ਦੀ ਚੰਗੀ ਆ ਯਾਰ। ਸਾਂਭ ਸੂਮ ਬਾਈ ਨੇ ਵਧੀਆ ਕਰੀ ਆ ਹਨਾ?
ਨਹੀਂ ਨਹੀਂ, ਪੂਰੀ ਯਾਰ ਐਨ ਘਰ ਦੀ ਝੋਟੀ ਪਾਲੀ ਹੋਈ ਆ ਆਪਣੀ।
ਸਾਂਭ ਸੂਮ ਬਾਈ ਨੇ ਸ਼ੌਂਕ ਨਾ ਕਰੀ ਆ। ਅੱਛਾ ਜੀ।
ਹਾਂ।
ਹਾਂ, ਦੁੱਧ ਪਾਇਆ ਪਹਿਲਾਂ ਨੇ ਬਾਈ ਕਹਿੰਦਾ 14 ਕਿਲੋ। ਤੇ ਮੇਨ ਗੱਲ ਆ ਜਿਹੜੀ ਯਾਰ,
ਐ ਜਿਵੇਂ ਮਰਜ਼ੀ ਆ, ਦੰਦ ਵੀ ਦਿਖਾ ਦਿੰਨੇ ਆ, ਐ ਨਹੀਂ ਹੈ।
ਆਹ ਦੰਦ ਵੀ ਦਿਖਾ ਦੇ ਲੈ ਓਏ ਨੇੜੇ ਲਾ ਕੇ ਉਸਤਾਦ। ਉਹ ਆਪਾਂ ਤੋਂ ਡਰਦੀ ਆ ਥੋੜਾ ਜਿਹਾ ਹਨਾ।
ਹਾਂ ਹਾਂ, ਨਹੀਂ ਨਹੀਂ, ਓਪਰਾ ਬੰਦਾ ਨਹੀਂ ਨਾ ਬਾਈ ਆ ਇੱਥੇ ਸਾਡੇ ਘਰੇ ਆਉਂਦਾ।
ਠੀਕ ਹੈ ਗੱਲ। ਘਰੇਲੂ ਸੱਜਣ ਹੋਣ ਕਰਕੇ ਯਾਰ ਘਰੇ ਕਈ ਵਾਰੀ ਜਿਵੇਂ ਪਸ਼ੂ ਨੂੰ ਨਾ ਆਪਣਾ ਡਾਕਟਰ ਡਾਕਟਰ ਦਾ ਭੁਲੇਖਾ ਪੈ ਜਾਂਦਾ ਵੀ ਡਾਕਟਰ ਡਾਕਟਰ ਨਾ ਜਰਦੇ ਟੀਕਾ।
ਹਾਂ,
ਆਪ ਹੈਗੀ ਆ ਸਿਕੰਦਰ ਦੀ, ਦੰਦਾਂ 'ਚ ਬਾਈ 6 ਦੰਦ ਹਨਾ।
6 ਦੰਦ।
ਚਬਾਈ ਚਬੂਈ ਦੀ ਕਿਵੇਂ ਰਹੀ ਆ?
ਐਨ ਪੂਰੀ ਆ, ਗਿੱਠ ਗਿੱਠ ਦਾ ਥਣ ਲੱਗਿਆ ਬਾਈ।
ਹਾਂ, ਥਣ ਟੌਪ ਦਾ ਲੱਗਿਆ ਹਨਾ।
ਹਾਂ ਜੀ, ਹਾਂ।
ਆ ਜਾ ਇੱਧਰਲੇ ਪਾਸੇ ਵੀ ਦਿਖਾ ਦੇ ਉਸਤਾਦ, ਪਿਛਲੇ ਪਾਸੇ ਉੱਤੋਂ ਬਾਡੀ ਬੂਡੀ ਦਿਖਾ ਦੇ। ਇੱਥੋਂ ਰੋਕ ਲਓ ਜੀ। ਉੱਤੋਂ ਚੜਾਈ ਚੜੂਈ ਬਹੁਤ ਆ ਝੋਟੀ ਦੀ ਜੇ ਗੱਲਬਾਤ ਕਰ ਲਈਏ। ਹਾਂ, ਕੱਦ ਆ ਗਿਆ ਦਰਮਿਆਨਿਆਂ 'ਚ। ਕੱਦ ਨਹੀਂ ਮੈਂ ਤੁਹਾਨੂੰ ਕਹਿੰਦਾ ਵੀ ਬੜਾ ਜ਼ਿਆਦਾ ਵੱਡਾ, ਕੱਦ ਦਰਮਿਆਨਿਆਂ 'ਚ ਆ ਗਿਆ, ਪਰ ਸਾਂਭ ਸੰਭਾਲ ਆ ਜਿਹੜੀ ਬਾਈ ਨੇ ਸਾਂਭ ਸੰਭਾਲ ਝੋਟੀ ਦੀ ਸ਼ੌਂਕ ਨਾਲ ਕਰੀ ਹੋਈ ਆ। ਉਹ ਵੇਚਣੀ ਬਾਈ ਕਹਿੰਦਾ ਜਿਵੇਂ ਨਾ ਮਜਬੂਰੀ ਜੀ ਵਾਲਾ ਕੰਮ ਜਿਹਾ ਹੋ ਗਿਆ ਵੀ ਦੋਨੇ ਜਾਨਵਰ ਤਾਂ ਕਰਕੇ ਸੇਲ ਕਰਦੇ ਆ।
ਤੇ ਬਾਈ ਕਹਿੰਦਾ ਆਪਣਾ ਥੋੜਾ ਜਿਹਾ ਬਾਹਰ ਜਾਣਾ ਆਉਣਾ ਰਹਿੰਦਾ ਵੀ ਬੁੜੀਆਂ ਨੂੰ ਚਲੋ ਯਾਰ ਮਗਰੋਂ ਹਨਾ ਸਾਂਭ ਸੰਭਾਲ ਦੀ ਦਿੱਕਤ ਹੋ ਜਾਂਦੀ ਆ। ਬੰਦ ਹੋ ਬਾਈ, ਕੋਈ ਗੱਲ ਨਹੀਂ। ਹਾਂ ਬੰਦ ਹੋ। ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਹਾਂਜੀ,
ਰੇਟ ਇਹਦਾ ਕੀ ਆ?
ਰੇਟ 1.10 ਆ ਡਿਮਾਂਡ ਬਾਈ।
1,10,000।
ਹਾਂ ਬਸ ਬਈ 1.5 ਚ ਹਾਂ ਨਾ ਵਾ।
ਕਿੰਨੇ ਦੀ ਛੱਡ ਦਾਂਗੇ? 1.5 ਦੀ ਦੇ ਦਾਂਗੇ।
ਹਾਂ ਜੀ,
ਉਹਦੇ ਚ ਮੈਂ ਛੋਟ ਛੱਪਾ ਮਾਨਤਾਨ ਕਰ ਦਾਂਗੇ।
ਬਸ ਮਾੜਾ ਮੋਟਾ। ਹਾਂ ਜੀ,
ਮਾਨਤਾਨ 1,05,000 ਤੋਂ ਸੱਜਣੋਂ ਛੋਟ ਛੱਪਾ ਹੋ ਜੂ। ਤੇ ਬਾਕੀ ਰੇਟ ਆ ਜਿਹੜਾ, ਰੇਟ ਤੁਸੀਂ ਆਪ ਹਿਸਾਬ ਲਾ ਲਓ ਯਾਰ, ਜਾਨਵਰ ਦੇ ਹਿਸਾਬ ਨਾਲ ਬਾਈ ਨੇ ਰੇਟ ਜੈਨੂਅਨ ਹੀ ਕਰਿਆ, ਕੋਈ ਬਾਹਲਾ ਜ਼ਿਆਦਾ ਨਹੀਂ। ਮੈਂ ਜੇ ਗੱਲ ਕਰ ਲਾਂ ਵੀ ਤੇ ਕੋਈ ਵੱਡਾ ਪੱਥਰ ਨਹੀਂ ਧਰਿਆ ਇਹਦੇ ਚੋਂ, ਮਾਨਤਾਨ ਛੋਟ ਛੱਪਾ ਆਏ ਗਏ ਸੱਜਣ ਦਾ ਜ਼ਰੂਰ ਹੋ ਜੂਗਾ ਹਨਾ।
ਹਾਂ ਜੀ।
ਲੈ ਕੇਰਾਂ ਹੋਰ ਤੋਰ ਦੇ, ਹੌਲੀ ਤੋਰ ਦੇ ਬਾਈ ਇੱਧਰ ਨੂੰ ਮਾੜੀ ਜੀ, ਕੇਰਾਂ ਹੋਰ ਦਿਖਾ ਦੇ ਤੋਰ ਕੇ। ਇੱਥੇ ਤੋਂ ਬਾਡੀ ਬੂਡੀ ਦਿਖਾ ਦੇਣੇ ਤੁਹਾਨੂੰ। ਲੈ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਝੋਟੀ ਦੀ ਸੱਜਣੋ, ਲੰਬੀ ਲੰਬੀ ਬਹੁਤ ਆ, ਬੇਲ ਬੂਲ ਬਹੁਤ ਆ ਇਹਦੀ, ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ। ਤੇ ਬਾਈ ਨੇ ਉਹੀ ਗੱਲ ਆ ਯਾਰ, ਪਾਲੀ ਵੀ ਸ਼ੌਂਕ ਨਾ ਹੋਈ ਆ ਜੇ ਗੱਲਬਾਤ ਕਰ ਲਈਏ। ਹੁਣ ਡਰਦੀ ਜ਼ਰੂਰ ਆ ਥੋੜਾ ਜਿਹਾ ਨਾ, ਦੂਜੇ ਜਾਨਵਰਾਂ ਕਨੀ ਜਾਂਦੀ ਆ। ਆ ਇੱਥੋਂ ਤੁਸੀਂ ਬਰਾਂਡੇ ਜੀ ਦੇਖ ਸਕਦੇ ਹੋ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਬੰਦੇ ਬਾਈ। ਆਹ ਗਾਂ ਦਾ ਕਿਹੜਾ ਸੂਆ ਬਾਈ?
ਇਹਦਾ ਹੁਣ ਤੀਜੇ ਸੂਏ ਲਈ ਗੱਭਣ।
ਤੀਜੇ ਵਾਸਤੇ ਗੱਭਣਾ।
ਹਾਂ ਜੀ, 2 ਸੂਏ ਦਿੱਤੇ ਆ।
ਤੀਜੇ ਸੂਏ ਵਾਸਤੇ ਕਿੰਨੇ ਕਿੰਨੇ ਟਾਈਮ ਦੀ ਗੱਭਣ ਹੋ ਗਈ ਬਾਈ?
ਇਹਨੂੰ 7ਵਾਂ ਮਹੀਨਾ 25 ਤੋਂ ਲੱਗ ਜਾਣਾ ਜੀ।
25 ਤੋਂ 7ਵਾਂ ਮਹੀਨਾ ਲੱਗ ਜੂਗਾ। ਅੱਜ ਹੈਗੀ ਆ 21 ਤਰੀਕ ਹੈ ਨਾ।
ਹਾਂ ਜੀ, 21 ਤਰੀਕ। ਹਾਂ ਜੀ, ਹਾਂ।
ਦੁੱਧ ਹੁਣ ਕਿੰਨਾ ਕੁ ਦਿੰਦੀ ਆ?
ਦੁੱਧ ਹੈਗਾ 5-6 ਲੀਟਰ ਜੀ।
5 ਲੀਟਰ। ਹਾਂ
ਹਾਂ, ਉਹ ਵੀ ਜਾਣੀ ਕਿ 7-8 ਫੈਟ ਦਾ ਹੀ ਆ।
ਅੱਛਾ, ਵੀ ਥਣਾ ਦਾ ਕਿਵੇਂ ਦੱਸਿਆ ਜੀ ਆਪਾਂ ਨੇ?
ਹਾਂ ਜੀ। ਥਣਾਂ ਦਾ ਬਾਈ ਜੀ ਉਰਲੇ ਦੋ ਚੱਲਦੇ ਆ।
ਅੱਛਾ, ਉਰਲੇ ਦੋ ਚੱਲਦੇ ਆ।
ਹਾਂ ਹਾਂ, ਪਰਲੇ ਦੋ ਥੋੜੇ ਜਿਹੇ ਹੋ ਗਈ ਸੀ, ਪ੍ਰੋਬਲਮ ਆ ਗਈ ਸੀ ਉਹਨਾਂ ਬਹਿਣੀ ਵਾਲੇ।
ਹਾਂ ਜਿਹੜੇ ਬੈਣੀ ਵਾਲੇ ਪਾਸੇ ਵਾਲੇ ਥਣ ਨੇ ਸੱਜਣੋ, ਬੈਣੀ ਵਾਲੇ ਪਾਸੇ ਵਾਲੇ ਥਣ ਨੇ ਜਿਹੜੇ ਦੋਨੇ ਉਹ ਚੱਲਦੇ ਨੇ।
ਹਾਂ,
ਜਿਹੜੇ ਆ ਕੇ ਦੂਸਰੀ ਦਿਸ਼ਾ ਵਾਲੇ ਅਗਲਾ ਤੇ ਪਿਛਲਾ, ਉਹ ਥਣ ਇਹਦੇ ਚੱਲਦੇ ਨਹੀਂ। ਦੋ ਥਣੀ ਮੰਨ ਕੇ ਤੁਸੀਂ ਬਾਈ ਤੋਂ ਲੈ ਜਿਓ। ਦੁੱਧ ਇਸ ਟਾਈਮ ਹੈਗਾ 5 ਕਿਲੋ।
ਹੈਗਾ 5 ਕਿਲੋ। ਹਾਂ, ਨੈਟ ਤਾਜੀ ਜਾਣੀ ਕਿ 12-13 ਲੀਟਰ ਪਾ ਦਿੰਦੀ।
ਹਾਂ, ਤਾਜੀ ਕਿੰਨਾ ਕੁ ਪਾਉਂਦੀ ਆ ਦੋਏ ਥਣਾਂ ਚੋਂ? 12 13 ਦੋਏ ਥਣਾਂ ਚੋਂ ਪਾਉਂਦੀ ਆ।
ਹਾਂ ਜੀ, ਹਾਂ।
ਆਹ ਦੁੱਧ ਲੰਬਾ ਟਾਈਮ ਦਿੰਦੀ ਆ ਨਾ।
ਦੁੱਧ ਲੰਮਾ ਟਾਈਮ ਆ, ਐ ਨਹੀਂ ਕੋਈ ਚਾਹੇ ਜਵਾਕ ਬਹਿ ਜਾਵੇ ਥੱਲੇ।
ਆ ਦੁੱਧ ਲੰਮਾ ਟਾਈਮ ਪਾਉਂਦੀ ਆ। ਇਹਦੇ ਪੈਸੇ ਫਿਰ?
ਇਹਦੇ ਤਾਂ ਬਸ ਤੁਹਾਨੂੰ ਪਤਾ ਹੀ ਆ, ਹੁਣ ਕਰ ਲਾਂਗੇ, ਕੋਈ ਗੱਲ ਨਹੀਂ ਫੋਨ ਤੇ।
ਅੱਛਾ, ਵੀ ਦੁੱਲ ਦੇ ਹਿਸਾਬ ਨਾਲ ਹੀ ਦੇ ਦਾਂਗੇ।
ਹਾਂ ਹਾਂ, ਦੁੱਧ ਦੇ ਹਿਸਾਬ ਨਾਲ ਹੀ ਦੇ ਦਾਂਗੇ।
ਆ ਕਿਸੇ ਯਾਰ ਦੁੱਧ ਪੀਣ ਵਾਲੇ ਕਿਸੇ ਗਰੀਬ ਗਰੂਬੇ ਕਿਸੇ ਆਪਣੇ ਮਜ਼ਦੂਰ ਭਰਾ ਨੂੰ ਚਾਹੀਦੀ ਹੁੰਦੀ ਆ ਨਾ, ਉਹਨੂੰ ਉਹ ਹਿਸਾਬ ਨਾਲ ਦੇ ਦੀ ਛੋਟ ਛੱਪਾ ਕਰਕੇ ਵਧੀਆ।
ਹਾਂ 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 ਹਾਂ।
ਹਾਂ, ਝੋਟੀ ਨੂੰ ਬੰਨ ਦੇ। ਨੰਬਰ ਬੋਲ ਦਿਓ ਨਾਲ ਨਾਲ ਆਪਣਾ।
ਨੰਬਰ ਹੈਗਾ 78890 27046,
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
78890 27046।
ਹਾਂਜੀ, ਲੈ ਸੱਜਣੋ, ਇਹਨਾਂ ਦੋਹੇ ਜਾਨਵਰਾਂ ਚੋਂ ਤੁਹਾਨੂੰ ਬਾਈ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।